ਅਖਬਾਰ ਦੇ ਵਿੱਚੋਂ ਇਸ਼ਤਿਹਾਰ ਦੇਖਣ ਤੋਂ ਬਾਅਦ ਪਿਓ ਨੇ ਆਪਣੀ ਧੀ ਦਾ ਵਿਆਹ ਤੈਅ ਕੀਤਾ ਸੀ, ਪਰ ਵਿਆਹ ਤੋਂ 2 ਦਿਨ ਪਹਿਲਾਂ ਜਦੋਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਅਤੇ ਬਰਾਤ ਦੇ ਆਉਣ ਦਾ ਇੰਤਜ਼ਾਰ ਕਰਨਾ ਸੀ ਅਤੇ ਉਸ ਤੋਂ ਪਹਿਲਾਂ ਹੀ ਮੁੰਡੇ ਦੀ ਮਾਂ ਕੁੜੀ ਦੇ ਪਿਓ ਨੂੰ ਆਪਣੇ ਕੋਲ ਬੁਲਾਉਂਦੀ ਹੈ। ਕੋਲ ਬੁਲਾ ਕੇ ਦੱਸਿਆ ਜਾਂਦਾ ਹੈ ਕਿ ਸਾਡਾ ਮੁੰਡਾ ਪਹਿਲਾਂ ਵਿਆਹਿਆ ਹੋਇਆ ਸੀ ਅਤੇ ਇਹ ਗੱਲ ਸੁਣਨ ਤੋਂ ਬਾਅਦ ਪਿਓ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇੱਕ ਪਾਸੇ ਵਿਆਹ ਦੇ ਕਾਰਡ ਵੰਡੇ ਗਏ, ਰਿਸ਼ਤੇਦਾਰਾਂ ਨੂੰ ਸਭ ਕੁਝ ਦੱਸ ਦਿੱਤਾ ਗਿਆ ਸੀ। ਕੁੜੀ ਆਪਣੇ ਵਿਆਹ ਦੇ ਸੁਪਨੇ ਸਜਾ ਚੁੱਕੀ ਸੀ। ਇਹਨਾਂ ਹੀ ਗੱਲਾਂ ਦਾ ਫਾਇਦਾ ਮੁੰਡੇ ਵਾਲਿਆਂ ਨੇ ਚੁੱਕਿਆ ਅਤੇ ਇਹ ਵਿਆਹ ਕਰਵਾ ਲਿਆ, ਪਰ ਵਿਆਹ ਦੇ ਮਗਰੋਂ ਵੀ ਮੁੰਡੇ ਦੇ ਚਾਲ ਚੱਲਣ ਦੇ ਵਿੱਚ ਕੋਈ ਫਰਕ ਨਹੀਂ ਪਿਆ। ਪਤਾ ਲੱਗਿਆ ਕਿ ਘਰ ਦੇ ਵਿੱਚ ਪੁੱਤ ਨੇ ਜਨਮ ਲੈਣ ਤੋਂ ਬਾਅਦ ਵੀ ਉਹ ਬਾਹਰ ਜਨਾਨੀਆਂ ਦੇ ਨਾਲ ਫਿਰਦਾ ਸੀ ਅਤੇ ਜਦੋਂ ਇਸ ਗੱਲ ਦਾ ਪਤਾ ਉਸਦੀ ਪਤਨੀ ਨੂੰ ਲੱਗਿਆ ਤਾਂ ਘਰ ਦੇ ਵਿੱਚ ਲੜਾਈ ਝਗੜਾ ਰਹਿਣ ਲੱਗਿਆ। ਕੁੜੀ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਈ ਅਤੇ ਇਸ ਤੋਂ ਬਾਅਦ ਮੁੰਡੇ ਨੇ ਆਪਣੀ ਮਾਂ ਨੂੰ ਵੀ ਨਾਲ ਰਲਾ ਲਿਆ। ਸੱਸ ਅਤੇ ਪਤੀ ਦੋਵੇਂ ਹੀ ਮਿਲ ਕੇ ਘਰ ਦੇ ਵਿੱਚ ਬੈਠੀ ਇਸ ਪਤਨੀ ਨੂੰ ਤੰਗ ਪਰੇਸ਼ਾਨ ਕਰਦੇ ਸਨ ਅਤੇ ਕਿਰਾਏ ਤੇ ਕਮਰਾ ਲੈ ਕੇ ਕਿਸੇ ਦੂਸਰੀ ਜਨਾਨੀ ਅਤੇ ਮਾਂ ਦੇ ਨਾਲ ਪਤੀ ਰਹਿਣ ਲੱਗ ਪੈਂਦਾ ਹੈ ਤੇ ਇਸ ਗੱਲ ਦਾ ਪਤਾ ਜਦੋਂ ਪਤਨੀ ਨੂੰ ਲੱਗਦਾ ਹੈ ਤਾਂ ਉਸ ਨੂੰ ਹਰ ਪਾਸੇ ਹਨੇਰਾ ਹੀ ਦਿਖਦਾ ਹੈ। ਅੱਜ ਇਸ ਕੁੜੀ ਦੀ ਜਾਨ ਗਈ ਹੈ, ਜਿਸ ਦੇ ਪਿੱਛੇ ਦਾ ਕਾਰਨ ਉਸ ਦਾ ਹੀ ਧੋਖੇਬਾਜ਼ ਪਤੀ, ਚਾਲਬਾਜ਼ ਸੱਸ ਅਤੇ ਉਹ ਜਨਾਨੀ ਬਣੀ ਹੈ, ਜਿਸ ਨੇ ਕਿ ਨਾਜਾਇਜ਼ ਸਬੰਧਾਂ ਦੇ ਚੱਲਦੇ ਹੋਏ ਇੱਕ ਵਿਅਕਤੀ ਦੇ ਨਾਲ ਆਪਣੇ ਸਬੰਧ ਬਣਾਏ ਅਤੇ ਉਹਨਾਂ ਦਾ ਹੱਸਦਾ ਖੇਡਦਾ ਇਹ ਪਰਿਵਾਰ ਉਜਾੜ ਦਿੱਤਾ। ਇਸ ਮੌਕੇ ਤੇ ਕੁੜੀ ਦੇ ਮਜਬੂਰ ਪਿਤਾ ਦੇ ਵੱਲੋਂ ਹੋਰ ਵੀ ਕਈ ਖੁਲਾਸੇ ਕੀਤੇ ਗਏ ਨੇ। ਕੀ ਕੁਝ ਦੱਸਿਆ ਗਿਆ ਉਹਨਾਂ ਦੇ ਆਓ ਜਾਣਦੇ
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ਾਮ ਸਿੰਘ ਜੀ।
ਕੀ ਹੋਇਆ ਕੀ ਸੀਗਾ ਜੀ, ਅੱਜ ਤੁਸੀਂ ਦੁਗਰੀ ਥਾਣੇ ਆਏ ਹੋ, ਕਾਰਨ ਕੀ?
ਅਸੀਂ ਫਰੀਦਕੋਟ ਤੋਂ ਆਏ ਹਾਂ ਜੀ। ਸਾਡੀ ਗੁੱਡੀ ਵਿਆਹੀ ਸੀ ਨਵਤੇਜ ਸਿੰਘ ਉਰਫ ਗੋਲਡੀ।
ਜੀ। ਜੀ।
ਤੇ ਇੱਥੇ ਆਪਣੇ ਭਾਇਆ ਬਾਬਾ ਦੀਪ ਸਿੰਘ ਨਗਰ।
ਜੀ।
ਉਹ ਕੁੜੀ ਦੇ ਸਾਡੇ ਜਵਾਈ ਦੇ ਸੰਬੰਧ ਸੀ ਕਿਸੇ ਹੋਰ ਕੁੜੀ ਨਾਲ, ਦਫ਼ਤਰ 'ਚ ਲੱਗੀ ਚਰਨਜੀਤ ਕੌਰ।
ਅੱਛਾ ਜੀ।
ਉਹਦਾ ਪਹਿਲਾਂ ਡਿਵੋਰਸ ਹੋਇਆ ਤੇ ਕੁੜੀ ਵੀ ਹੈਗੀ ਹੈ।
ਅੱਛਾ ਜੀ।
ਉਹਦੇ ਨਾਲ ਕਈ ਸਾਲਾਂ ਰਹਿੰਦਾ ਸੀ, ਜੋ ਸਾਡੀ ਗੁੱਡੀ ਨੂੰ ਪਤਾ ਲੱਗਿਆ ਵੀ ਇਹ ਇੱਧਰ ਆਏਗਾ, ਕੰਮ ਚੱਲਦਾ ਪਿਆ।
ਜੀ। ਜੀ।
ਉਹਦਾ ਲੱਖ ਲੱਖ ਰੁਪਏ ਦਾਖਲਾ ਭਰਤਾ ਜੀ ਸਕੂਲ 'ਚ ਉਹਦੀ ਕੁੜੀ ਦਾ।
ਤੁਹਾਡਾ ਜਵਾਈ?
ਹਾਂਜੀ। ਸਾਡੇ ਆਹ ਦੋਹਤਰਾ ਸਾਡਾ ਛੋਟਾ ਜਿਹਾ ਖੜਿਆ।
ਜੀ।
ਇਹ ਫਿਰ ਤਾਂ ਨੰਗਾ ਸਾ, ਉਹ ਕਹਿੰਦਾ, ਪ੍ਰਾਪਰਟੀ ਦਾ ਕੰਮ ਕਰਦੇ ਆ, ਕਹਿੰਦਾ ਡੀਲ ਨਹੀਂ ਮਿਲਦੀ, ਕੰਮ ਨਹੀਂ ਚੱਲਦਾ। ਉਹ ਨਹੀਂ ਬੁੱਢੀ ਸਮਝ ਕੇ ਨਹੀਂ ਚੱਲਦਾ ਹੋਣਾ।
ਮਤਲਬ ਆਪਣੇ ਪੁੱਤ ਨੂੰ ਪੁੱਛਦਾ ਨਹੀਂ ਸੀ ਤੇ ਦੂਜੇ ਦੀ ਧੀ ਨੂੰ?
ਨਾ ਪੁੱਤ ਨੂੰ, ਨਾ ਘਰ ਵਾਲੀ ਨੂੰ।
ਅੱਛਾ ਜੀ।
ਉਹਨੇ ਮੈਂ ਸਾਰਾ ਘਰ ਲੁਟਾਤਾ, ਮਾਂ ਨਾਲ ਰਲੀ।
ਅੱਛਾ ਜੀ।
ਜਦੋਂ ਇਹ ਕੁੜੀ ਵਿਰੋਧ ਕਰਦੀ ਸੀ ਤੇ ਮਾਂ ਪੁੱਤ ਕੁੱਟ ਕੇ ਨਾ ਤੇ ਘਰੋਂ ਚਲੇ, ਆਪ ਚਲੇ ਜਾਂਦੇ ਸੀ ਘਰੋਂ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
2009 ਚ ਹੋਇਆ ਸੀ ਜੀ। ਤੇ 4-5 ਸਾਲ ਤੋਂ ਪਤਾ ਲੱਗਿਆ ਜਦੋਂ ਸਾਡੀ ਗੁੱਡੀ ਨੂੰ।
ਅੱਛਾ ਜੀ।
ਕੀਤਾ ਨਹੀਂ।
ਅੱਛਾ ਜੀ।
ਹਾਂ ਜੀ, ਕੀ ਪਤਾ ਕੀ ਕੀ ਕਹਿੰਦੇ ਰਹੇ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਜੀ, ਜੀ।
ਹਾਂਜੀ। ਤੇ ਪਹਿਲਾਂ ਕੁੜੀ ਐਕਟਿਵਾ ਭੰਨ ਗਈ ਉਹ।
ਸਹੀ।
ਸਾਡੀ ਗੁੱਡੀ ਦੇ ਘਰੇ।
ਜੀ।
ਫਿਰ ਉਹਨੇ ਉਹਦੀ ਮਾਂ ਨਾਲ ਕਰਨਜੀਤ 4-5 ਦਿਨ ਕੁੱਟਿਆ ਵੀ ਉਹਨੂੰ, ਸਾਡੀ ਗੁੱਡੀ ਨੂੰ। ਇਹ ਵੀ ਕੁੱਟਦੇ ਸੀ। ਤੇ ਮਾਂ ਪੁੱਤ ਇਕੱਠੇ ਰਲ ਕੇ ਤੇ ਉਹਦੇ ਚਲੇ ਜਾਂਦੇ ਵੱਖਰੇ ਕਿਰਾਏ ਤੇ, ਕਿਰਾਏਦਾਰ।
ਤੁਹਾਡੀ ਗੁੱਡੀ ਨੇ
ਇਹੀ ਕਾਰਨ ਸੀ ਵੀ ਜਾਂ ਮੈਨੂੰ ਛੱਡ ਦੇ ਜਾਂ ਉਹਨੂੰ ਛੱਡ ਦੇ।
ਅੱਛਾ ਜੀ।
ਉਹ ਇੰਨੀਆਂ ਇੰਨੀਆਂ ਗੋਲੀਆਂ ਹੱਥ ਤੇ ਰੱਖ ਲੈਂਦੀ ਸੀ ਚਰਨਜੀਤ ਕੌਰ।
ਜੀ।
ਕਹਿੰਦੀ ਮੈਂ ਛੱਡ ਕੇ ਵੇਖ ਲਾ ਤੂੰ, ਸਾਰਾ ਪਰਿਵਾਰ ਤਬਾਹ ਕਰ ਦੂੰਗੀ, ਮੈਂ ਹੁਣੇ ਖਾਣ ਲੱਗੀ ਆ।
ਅੱਛਾ ਜੀ।
ਹਾਂਜੀ, ਉਹ ਇਹ ਡਰਾ ਮਾਰਦੀ ਸੀ। ਸਾਡੀ ਕੁੜੀ ਨੇ ਕਿਹਾ ਮੈਂ ਮਰ ਜੂੰ ਜਾਂ ਮਾਰ ਦੂੰ, ਇਹਨੇ ਨੀ ਕਦੇ ਕਿਹਾ ਸੀ।
ਜੀ।
ਇਹ ਨਹੀਂ ਅੱਕਾ ਨੇ ਬੰਨੇ ਲੱਗ ਜਾ ਕਿਸੇ ਪਾਸੇ।
ਜੀ।
ਹਾਂਜੀ, ਕਹਿੰਦਾ ਮੈਂ ਮਹੀਨਾ ਦੇ ਦੇ ਆ, ਮਹੀਨੇ ਵਿੱਚ ਆਹ ਕੰਮ ਕਰਤਾ 21 ਤਰੀਕ ਰਾਤ ਨੂੰ ਸਵੇਰ ਤੋਂ ਲੈ ਕੇ ਕੀ ਪਰ ਉਹ ਉਹਨਾਂ ਦੇ ਕਿਰਾਏ ਤੇ ਰਹਿੰਦੇ ਸੀ ਮਾਂ ਪੁੱਤ, ਉਹਦੇ ਸਾਨੂੰ ਬਣਾ ਕੇ ਰਹਿੰਦੇ ਸੀ। ਜਦੋਂ ਸਾਡੀ ਕੁੜੀ ਪਤਾ ਲੱਗਦਾ ਇੱਥੇ ਰਹਿੰਦੇ ਆ, ਹਾਂਜੀ, ਤੇ ਸਾਡੀ ਕੁੜੀ ਇੱਥੇ ਜਾਂਦੀ ਸੀ ਤੇ ਉਹ ਤੇ ਫੇਰ ਭੱਜ ਜਾਂਦੇ ਜਦੋਂ ਮਹੱਲੇ ਨੂੰ ਪਤਾ ਲੱਗਦਾ ਸੀ। ਤੇ ਮੋਬਾਈਲ ਲੱਭਿਆ ਜੇ ਪਰੇ ਵਿੱਚੋਂ ਕੋਈ ਨਿਕਲੇ ਕਿ ਨਾ ਨਿਕਲੇ, ਇਹ ਸਾਨੂੰ ਨਹੀਂ ਪਤਾ ਜੀ। ਕਿਉਂਕਿ ਕੀ ਪਤਾ ਉਹ ਕਿੱਥੋਂ ਸਾਡੀ ਗੁੱਡੀ ਆਈ ਸੀ, ਦੋਵਾਂ ਜੀਆਂ ਨੇ ਬਾਹਰ ਬਹਿਸ ਹੋਈ ਆ, ਕੀ ਹੋਇਆ।
ਅੱਛਾ ਜੀ।
ਹਾਂਜੀ।
ਤੇ ਹੁਣ ਪਰਚਾ ਦਰਜ ਹੋ ਗਿਆ ਜੀ?
ਪਰਚਾ ਹੀ ਤਾਂ ਦਰਜ ਪਿਆ ਜੀ, ਫੜਦੇ ਫੁੜਦੇ ਹੈ ਨਹੀਂ। ਤਾਂ ਉਦੋਂ ਲੱਗੇ ਆ ਕਿ ਤੁਸੀਂ ਲੱਭੋ, ਅਸੀਂ ਕਿੱਥੋਂ ਲੱਭ ਲਈਏ ਜੀ?
ਅੱਛਾ, ਇਹ ਕੌਣ ਕਹਿੰਦਾ ਤੁਸੀਂ ਲੱਭੋ?
ਤੇ ਸਾਰੇ ਪੁਲਿਸ ਵਾਲਿਆਂ ਦੇ ਜੀ, ਥਾਣੇਦਾਰ ਵੀ, ਐਸਐਚਓ ਸਾਹਿਬ ਕਹਿੰਦੇ ਸਾਨੂੰ ਦੱਸ ਦਿਓ ਕਿੱਥੇ ਬੈਠ, ਸਾਨੂੰ ਕੀ ਪਤਾ। ਜੇ ਅਸੀਂ ਫਰੀਦਕੋਟ ਆ, ਅਸੀਂ ਗਲਤੀ ਕੀਤੀ ਹੁੰਦੀ, ਸਾਡੇ ਪੱਲੇ ਕੱਖ ਨਹੀਂ ਹੈਗਾ। ਇਹਨਾਂ ਨੇ ਸਾਡਾ ਖਾਨਦਾਨ ਸਾਰਾ ਤਬਾਹ ਕਰ ਦੇਣਾ ਸੀ ਆਹ ਪੁਲਿਸ ਨੇ ਹੀ।
ਇਹ ਜਿਹੜੀ ਮੈਰਿਜ ਹੋਈ ਤੁਹਾਡੀ ਕੁੜੀ ਦੀ, ਇਹ ਲਵ ਮੈਰਿਜ ਸੀ ਜਾਂ
ਹਾਂਜੀ। ਨਹੀਂ, ਐਡ ਆਇਆ ਸੀ ਜੀ।
ਅੱਛਾ ਜੀ।
ਉਹ ਚ ਵਿਆਹ ਕੀਤਾ ਸੀ, ਉੱਥੇ ਵੀ ਇਹਨਾਂ ਨੇ ਬੜਾ ਵੱਡਾ ਸਾਡੇ ਫਰਾਡ ਕੀਤਾ।
ਅੱਛਾ ਜੀ।
ਵਿਆਹ ਤੋਂ 3-4 ਦਿਨ ਪਹਿਲਾਂ ਸਾਨੂੰ ਬੁਲਾਇਆ ਇੱਥੇ।
ਜੀ।
ਮੈਂ ਆ ਗਿਆ।
ਜੀ।
ਗੁੱਡੀ ਸੱਸ ਨੇ, ਪਿਓ ਪਹਿਲਾਂ ਮਰਿਆ ਆ, ਸਹੁਰਾ ਮਤਲਬ ਕਿ, ਕਹਿੰਦੀ ਜੀ ਮੈਂ ਤਾਂ ਝੂਠ ਬੋਲਦੀ ਨਹੀਂ ਤੇ ਮੁੰਡਾ ਨਾਲ ਪਹਿਲਾਂ ਵਿਆਹਿਆ ਸੀ, ਆ ਵੇਖ ਲਓ ਤਲਾਕ। ਤੇ ਮੈਂ ਕਿਹਾ ਇਹਨੂੰ ਮੈਂ ਕੀ ਕਰਾਂ, ਰਾਜਸਥਾਨ ਘਰੇ ਖਰਚਾ ਕਰੀਬ ਪਰਸੋਂ ਹੋਇਆ।
ਅੱਛਾ ਜੀ।
ਹੈਂ?
ਅੱਛਾ, ਮੁੰਡਾ ਪਹਿਲਾਂ?
ਮੁੰਡਾ ਪਹਿਲਾਂ ਹੀ ਆਇਆ ਸੀ, ਸਾਨੂੰ ਨਹੀਂ ਦੱਸਿਆ ਆਹ।
ਐਨ ਮੌਕੇ ਤੇ ਦੱਸਿਆ?
ਹਾਂ, 2 ਦਿਨ ਪਹਿਲਾਂ।
ਅੱਛਾ ਜੀ।
ਤੇ ਮੈਂ ਝੂਠ ਨਹੀਂ ਬੋਲਦੀ, ਉਹ ਨਸ਼ੇ ਕਰਦੀ ਸੀ ਕੁੜੀ। ਮੈਂ ਕਿਹਾ ਨਸ਼ੇ ਕਰਦੀ ਕੁੜੀ ਕਰਦੀ ਕਿ ਮੁੰਡਾ ਕਰ, ਸਾਨੂੰ ਹੁਣ ਕੀ ਪਤਾ। ਪਹਿਲਾਂ ਬੀਆਰਐਸ ਰਹਿੰਦੇ ਸੀ, ਸਾਡੀ ਕੁੜੀ ਦਾ ਵਿਆਹ ਹੋ ਗਿਆ, ਉਦੋਂ ਬਾਅਦ ਇਹਨਾਂ ਮਕਾਨ ਵੇਚਤਾ।
ਜੀ।
ਇਹ ਚਲੇ ਗਏ ਨਿਊ ਅਗਰ ਨਗਰ।
ਜੀ।
ਹਾਂਜੀ।
ਜੀ।
ਉੱਥੇ ਇਹਨਾਂ ਦੀ ਕੁੜੀ ਸੜ ਗਈ, ਕੁੜੀ ਵੀ ਸੜ ਗਈ ਇਹਨਾਂ ਦੀ, ਪਤਾ ਨਹੀਂ ਕਿਵੇਂ ਸੜੀ ਆ। ਹਾਂਜੀ। ਉੱਥੇ ਕੁੜੀ ਸਾਡੀ ਬਹਿ, ਹੁਣ ਆਹ ਨਿੱਕਾ ਜਿਹਾ ਮੁੰਡਾ ਸਾਡਾ ਸੀ, ਸਾਡੀ ਕੁੜੀ ਦਾ ਲੈ ਕੇ ਉੱਥੇ ਬਾਹਰ ਆ ਕੇ ਕਿਰਾਏ ਤੇ ਰਹਿ ਲਾਂਗੇ।
ਜੀ।
ਹਾਂਜੀ, ਕਿਰਾਏ ਤੇ ਰਹਿਣ ਲੱਗ ਪਏ। ਉਹਨੇ ਆ ਲਿਆ ਇਹਨਾਂ ਨੇ ਮਕਾਨ, 30,000 ਰੁਪਏ ਕਿਸ਼ਤ ਭਰਦੇ, ਕੁਛ ਨਗਦ ਵੀ ਦਿੱਤਾ ਆ, ਬਾਬਾ ਦੀਪ ਸਿੰਘ ਨਗਰ ਮਕਾਨ ਲਿਆ।
2-2.5 ਸਾਲ ਪਹਿਲੇ।
ਹਾਂਜੀ।
ਪਰ ਹੁਣ ਜਦੋਂ ਤੁਹਾਡੀ ਗੁੱਡੀ ਨੇ ਇਹ ਕਦਮ ਚੱਕਿਆ, ਉਸ ਤੋਂ ਪਹਿਲੇ ਤੁਹਾਡੇ ਨਾਲ ਕੋਈ ਫੋਨ ਤੇ ਗੱਲ ਹੋਈ, ਕੁਝ ਦੱਸਿਆ ਉਹਨੇ?
ਹਾਂਜੀ। ਸਾਨੂੰ ਸਾਡੇ ਗੱਲ ਹੀ ਨਹੀਂ, ਉਹ ਲੜਾਈ ਝਗੜਾ ਦੱਸਦੀ ਰਹਿੰਦੀ ਹੁੰਦੀ ਸੀ ਵੀ ਆਹ ਗੱਲ ਹੋਈ ਆ।
ਅੱਛਾ ਜੀ।
ਇੱਥੇ ਆਹ ਗੱਲ ਹੋਈ ਆ, ਇੱਥੇ ਆਹ ਗੱਲ ਹੋਈ। ਸਾਨੂੰ ਇੰਨੀਆਂ ਗੱਲ ਦੱਸਦੀ ਸੀ, ਉਦੋਂ ਤਾਂ ਗੱਲ ਪਤਾ ਹੀ ਨਹੀਂ।
ਮਤਲਬ ਜੇ ਗੱਲ
ਨਾ ਹੀ ਉਹਨਾਂ ਨੇ ਗੱਲ ਦੱਸੀ ਵੀ ਵੀ ਕੁੜੀ ਨੂੰ ਕੁਛ ਖਾ ਲਿਆ ਜਾਂ ਅਸੀਂ ਦਿੱਤਾ, ਕੋਈ ਨਹੀਂ ਗੱਲ ਕੀਤੀ ਉਹਨਾਂ।
ਕਿਹੜੀ ਚ ਕੀਤਾ?
ਘਰੇ ਹੀ ਘਰੇ ਜੀ।
ਅੱਛਾ ਜੀ।
ਕੀ ਪਤਾ ਪਹਿਲਾਂ ਕਰ ਗਏ ਆ, ਕੁੜੀ ਮਗਰੋਂ ਤੜਫਦੀ ਰਹੀ, ਆਪ ਨੂੰ ਗੱਲ ਦਾ ਨਹੀਂ ਪਤਾ ਜੀ।
ਹਸਪੀਟਲ ਨਹੀਂ ਲੈ ਕੇ ਗਏ ਕੁੜੀ ਨੂੰ?
ਹਾਂਜੀ?
ਹਸਪੀਟਲ ਨਹੀਂ ਲੈ ਕੇ?
ਹਸਪੀਟਲ ਲੈ ਗਏ, ਸਾਨੂੰ ਦੱਸਿਆ ਹੀ ਨਹੀਂ ਵੀ ਕੁੜੀ ਬਿਮਾਰ ਆ, ਦਾਖਲ ਆ ਜਾਂ ਕੁਛ ਵੀ ਆ। ਇਹ ਸਾਡੇ ਦੋਹਤਰਾ, ਉਹਨੇ ਪਤਾ ਨਹੀਂ ਆਪਦੇ ਮੋਬਾਈਲ ਤੋਂ ਕਿਵੇਂ ਪਾਸੇ ਹੋ ਗਏ।
ਤੁਹਾਨੂੰ ਦੱਸਿਆ?
ਸਾਨੂੰ ਦੱਸਿਆ, ਮਾੜਾ ਵੀ ਦੱਸ, ਮਾੜਾ ਦੱਸਿਆ ਵੀ ਮੰਮੀ ਢਿੱਲੀ ਆ ਤੇ ਉਹ ਹਸਪਤਾਲ ਦਾਖਲ ਆ।
ਅੱਛਾ ਜੀ।
ਤੇ ਪੁੱਛਿਆ ਕਿਹੜੇ, ਕਹਿੰਦਾ ਮੈਨੂੰ ਤਾਂ ਪਤਾ ਨਹੀਂ।
ਇਹ ਕਦੋਂ ਦੀ ਗੱਲ ਹੈ ਜੀ?
ਇਹ 21 ਤਰੀਕ ਦੀ।
ਸਰ, ਇੱਕ ਮਾਮਲਾ ਦਰਜ ਹੋਇਆ ਪ੍ਰਾਪਰਟੀ ਡੀਲਰ ਤੇ ਤੇ ਉਹਦੀ ਫੈਮਿਲੀ ਤੇ, ਕੀ ਮਾਮਲਾ ਸਰ ਪੂਰਾ?
ਇਹ ਜੀ FIR number 41 ਅਧੀਨ ਧਾਰਾ 306 120 ਦੀ ਦਰਜ ਹੋਈ ਹੈ। ਇਹਦੇ 'ਚ ਜਿਹੜਾ ਪ੍ਰਾਪਰਟੀ ਡੀਲਰ ਸੀ ਨਵਤੇਜ ਦੇ ਬਿਆਨ ਤੇ ਅਸੀਂ ਤੇ ਨਵਤੇਜ ਦੇ ਇੱਕ ਉਹਦੀ ਮਾਤਾ ਪਰਮਜੀਤ ਕੌਰ ਤੇ ਇੱਕ ਚਰਨਜੀਤ ਕੌਰ, ਜਿਨ੍ਹਾਂ ਉਹਦਾ ਐਕਸਟਰਾ ਮੈਰਿਟਲ ਅਫੇਅਰ ਚੱਲਦਾ ਸੀ, ਉਹ ਤੇ FIR ਦਰਜ ਕੀਤੀ ਹੈ।
ਸਰ, ਇਹ ਕਿੰਨਾ ਕੁ ਟਾਈਮ ਹੋ ਗਿਆ ਸੀ ਇਹਨਾਂ ਦੇ ਵਿਆਹ ਨੂੰ? ਕੋਈ ਬੱਚੇ ਵੀ ਹੈਗੇ ਇਹਨਾਂ ਦੇ?
ਇਹਦਾ ਇੱਕ ਬੱਚਾ ਜੀ 12-13 ਸਾਲ ਦਾ।
ਜੀ।
ਤੇ ਉਹਨੂੰ ਬਾਦਲ ਬਾਦਲ ਵੀ ਕਹਿੰਦੇ, ਤੇ ਉਹ 2009 ਚ ਇਹਨਾਂ ਦੀ ਸ਼ਾਦੀ ਹੋਈ ਸੀ।
ਜੀ, ਤੇ ਸਰ, ਪਰਿਵਾਰ ਕਹਿ ਰਿਹਾ ਅਸੀਂ ਸੰਸਕਾਰ ਨਹੀਂ ਕਰਨਾ ਜਦ ਤੱਕ ਬੰਦੇ ਨਹੀਂ ਫੜੇ ਜਾਣ।
ਨਹੀਂ, ਇਹਨਾਂ 'ਚ ਰੇਡਾਂ ਚੱਲ ਰਹੀਆਂ ਨੇ, ਬਾਕੀ ਤਫਤੀਸ਼ ਅਗਲੀ ਰੇਡਾਂ ਕੀਤੀਆਂ ਜਾ ਰਹੀਆਂ ਵੱਖ-ਵੱਖ ਥਾਂ ਤੇ। ਇਹਦਾ ਬੇਟਾ ਵੀ ਆਇਆ ਤੇ ਉਸ ਤੋਂ ਬਾਅਦ ਰੇਡਾਂ ਕੀਤੀਆਂ ਜਾ ਰਹੀਆਂ ਨੇ। ਬਾਕੀ ਜਲਦੀ ਬੰਦੇ ਫੜ ਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਮਾਰਕੁੱਟ ਵੀ ਕੀਤੀ ਜਾ ਰਹੀ ਸੀ ਸੱਸ ਵੱਲੋਂ ਜਾਂ ਘਰ ਵਾਲੇ ਵੱਲੋਂ, ਇਹ ਵੀ ਵਜ੍ਹਾ ਸੀ?
ਉਹ ਇਹ ਜੀ ਦਰਖਾਸਤ ਜਾਂ ਪਹਿਲਾਂ ਸਾਡੇ ਕੋਲ ਆਈ ਹੀ ਨਹੀਂ।
ਜੀ।
ਕੋਈ ਪਹਿਲਾਂ ਹੋਈ ਹੋਵੇ ਕੋਈ ਮੈਟਰ, ਹਜੇ ਫਿਲਹਾਲ ਸਾਡੇ ਕੋਲ ਮਾਰਕੁੱਟ ਦਾ ਕੋਈ ਇਹਨਾਂ ਸੰਬੰਧੀ ਮਾਰਕ ਪੈਂਡਿੰਗ ਨਹੀਂ।
ਸਰ, ਉਹ ਘਰ ਵਾਲੇ ਦਾ ਰਿਲੇਸ਼ਨ ਸੀਗਾ ਬਾਹਰ ਔਰਤ ਨਾਲ ਤਾਂ?
ਜੋ ਇਨੀਸ਼ੀਅਲ ਜਗ੍ਹਾ ਗੱਲ ਨਿਕਲ ਕੇ ਇਹੀ ਆਈ ਹੈ ਵੀ ਜੋ ਇਹਨਾਂ ਦੇ ਮਾਪਿਓ ਦੇ ਜਿਹੜੇ ਆ ਸ਼ਾਮ ਸਿੰਘ ਦੇ ਜਾਂ ਇਹਦੇ ਫੈਮਿਲੀ ਮੈਂਬਰ ਕੁੜੀ ਦੇ ਪੇਕੇ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਇਹਦਾ ਜਿਹੜੀ ਚਰਨਜੀਤ ਕੌਰ ਆ, ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ, ਤਾਂ ਕਰਕੇ ਇਹ।
ਇਹ ਖਬਰ ਲੁਧਿਆਣਾ ਤੋਂ ਸਾਹਮਣੇ ਆਈ, ਜਿੱਥੇ ਪ੍ਰਾਪਰਟੀ ਕਾਰੋਬਾਰੀ ਦੀ ਪਤਨੀ ਦੀ ਜਾਨ ਗਈ। ਹਸਪਤਾਲ ਦੇ ਵਿੱਚ ਉਸਨੇ ਦਮ ਤੋੜਿਆ। ਔਰਤ ਕਾਫੀ ਸਮੇਂ ਤੋਂ ਆਪਣੇ ਪਤੀ ਦੇ ਗਲਤ ਸਬੰਧਾਂ ਦੇ ਕਾਰਨ ਪਰੇਸ਼ਾਨ ਸੀ। ਮ੍ਰਿਤਕਾ ਦੇ ਪਿਤਾ ਨੇ ਸੱਸ ਤੇ ਵੀ ਮਾਰਕੁੱਟ ਦੇ ਗੰਭੀਰ ਇਲਜ਼ਾਮ ਲਗਾਏ ਨੇ। ਥਾਣਾ ਦੁੱਗਰੀ ਦੀ ਪੁਲਿਸ ਨੇ ਮ੍ਰਿਤਕ ਦਲਬੀਰ ਕੌਰ ਦੇ ਪਿਤਾ ਫਰੀਦਕੋਟ ਨਿਵਾਸੀ ਸ਼ਾਮ ਸਿੰਘ ਦੇ ਬਿਆਨਾਂ ਤੇ ਹੀ ਮਾਮਲਾ ਦਰਜ ਕੀਤਾ ਹੈ। ਦੱਸ ਦਈਏ ਕਿ ਉਹਨਾਂ ਦੀ ਧੀ ਦਾ ਪਤੀ ਨਵਜੋਤ ਸਿੰਘ ਗੋਲਡੀ ਦੇ ਅਵੈਧ ਸਬੰਧ ਸਨ, ਨਾਜਾਇਜ਼ ਸਬੰਧ ਸਨ, ਜਿਸ ਦੇ ਚਲਦੇ ਉਹਨਾਂ ਦੀ ਪਤਨੀ ਪਰੇਸ਼ਾਨ ਸੀ। ਨਵਤੇਜ ਦੇ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਕਰਮਚਾਰੀ, ਜਿਸ ਦਾ ਨਾਮ ਚਰਨਜੀਤ ਕੌਰ ਹੈ, ਉਸ ਦੇ ਨਾਲ ਹੀ ਪਤੀ ਦੇ ਸਬੰਧ ਸੀ, ਜਿਸ ਦੇ ਚਲਦੇ ਹੋਏ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ। ਉਹਨਾਂ ਦੀ ਧੀ ਦਲਬੀਰ ਸਿੰਘ ਕੁਝ ਸਮੇਂ ਪਹਿਲਾਂ ਹੀ ਨਵਤੇਜ ਦੇ ਨਾਲ ਜਿਸ ਦਾ ਵਿਆਹ ਹੋਇਆ ਸੀ। ਨਵਤੇਜ ਹੋਟਲ ਕੀਜ਼ ਨਜ਼ਦੀਕ ਹੀ ਪ੍ਰਾਪਰਟੀ ਦਾ ਕੰਮ ਕਰਦਾ ਹੈ। ਚਰਨਜੀਤ ਕੌਰ ਦੇ ਨਾਲ ਨਵਤੇਜ ਦੇ ਅਵੈਧ ਸਬੰਧ ਬਣ ਗਏ, ਜਿਸ ਤੋਂ ਬਾਅਦ ਉਹਨਾਂ ਦੀ ਧੀ ਨੂੰ ਪਤਾ ਲੱਗਿਆ ਤਾਂ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਈ। ਸ਼ਾਮ ਸਿੰਘ ਨੇ ਕਿਹਾ ਕਿ ਅਚਾਨਕ ਹੀ ਉਹਨਾਂ ਦੇ ਦੋਹਤੇ ਦਾ ਫੋਨ ਆਇਆ ਕਿ ਉਸ ਦੀ ਮਾਂ ਦਲਬੀਰ ਕੌਰ ਬੇਹੋਸ਼ ਹੋ ਗਈ ਹੈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਆਪਣੇ ਮੁੰਡੇ ਨੂੰ ਉੱਥੇ ਭੇਜਿਆ ਤੇ ਉਸਨੇ ਦੇਖਿਆ ਕਿ ਉਸ ਦੀ ਭੈਣ DMC ਹਸਪਤਾਲ ਵਿਖੇ ਦਾਖਲ ਹੈ।
ਜਾਂਚ ਤੋਂ ਬਾਅਦ ਡਾਕਟਰਾਂ ਨੇ ਕਿਹਾ ਕਿ ਦਲਬੀਰ ਕੌਰ ਖਤਮ ਹੋ ਚੁੱਕੀ ਹੈ, ਤੁਹਾਨੂੰ ਆਉਣ ਦੇ ਵਿੱਚ ਦੇਰ ਹੋ ਗਈ ਹੈ। ਸ਼ਿਕਾਇਤਕਰਤਾ ਨੇ ਇਹ ਵੀ ਕਿਹਾ ਕਿ ਉਸ ਦੀ ਧੀ ਦੀ ਜਾਨ ਜਾਣ ਦਾ ਕਾਰਨ ਪਤੀ ਅਤੇ ਉਸ ਦੇ ਨਾਜਾਇਜ਼ ਸਬੰਧਾਂ ਦੇ ਵਿੱਚ ਪਾਰਟਨਰ ਚਰਨਜੀਤ ਕੌਰ ਹੈ। ਦਲਬੀਰ ਕੌਰ ਜਦੋਂ ਪਤੀ ਦੇ ਇਸ ਸਬੰਧਾਂ ਦੇ ਬਾਰੇ ਗੱਲਬਾਤ ਕਰਦੀ ਸੀ, ਵਿਰੋਧ ਕਰਦੀ ਸੀ, ਤਾਂ ਉਸ ਦੀ ਸੱਸ ਅਤੇ ਪਤੀ ਮਿਲ ਕੇ ਉਸ ਦੇ ਨਾਲ ਕੁੱਟਮਾਰ ਕਰਦੇ ਸਨ। ਸ਼ਾਮ ਸਿੰਘ ਨੇ ਇਹ ਵੀ ਕਿਹਾ ਕਿ ਧੀ ਪਤੀ ਅਤੇ ਸੱਸ ਦੀ ਮਾਰਪੀਟ ਦੇ ਕਾਰਨ ਹੀ ਕਾਫੀ ਜ਼ਿਆਦਾ ਪਰੇਸ਼ਾਨ ਸੀ, ਇਸ ਦੇ ਕਾਰਨ ਹੀ ਉਸ ਦੀ ਜਾਨ ਗਈ ਹੈ ਤੇ ਉਹਨਾਂ ਪੁਲਿਸ ਦੇ ਅੱਗੇ ਗੁਹਾਰ ਲਗਾਈ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਦਾ ਕਹਿਣਾ ਸੀ ਕਿ ਇਸ ਪੂਰੀ ਘਟਨਾ ਤੋਂ ਬਾਅਦ ਪਤੀ, ਉਸ ਦੀ ਸੱਸ ਪਰਮਜੀਤ ਕੌਰ ਅਤੇ ਉਹ ਔਰਤ ਜਿਸ ਦੇ ਨਾਲ ਉਸ ਦੇ ਪਤੀ ਦੇ ਸਬੰਧ ਸੀ, ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ।
ਭਾਂਜੇ ਦਾ ਫੋਨ ਆਇਆ।
ਤੁਸੀਂ ਕੀ ਲੱਗਦੇ ਸੀ?
ਮੈਂ ਬ੍ਰਦਰ ਆ ਜੀ ਉਹਦਾ।
ਅੱਛਾ, ਕੁੜੀ ਦੇ ਬ੍ਰਦਰ ਹੋ।
ਹਾਂਜੀ, ਭਾਂਜੇ ਦਾ ਫੋਨ ਆਇਆ ਸੀ ਮੰਮੀ ਨੂੰ, ਕਹਿੰਦੇ ਵੀ ਮੰਮੀ ਦਾਖਲ ਆ ਹਸਪਤਾਲ, ਵੀ ਪਤਾ ਨਹੀਂ ਕਿਹੜੇ ਹਸਪਤਾਲ ਦਾਖਲ ਆ।
ਹਾਂ
ਮੈਂ ਸਾਰੇ ਹਸਪਤਾਲ ਆਸ-ਪਾਸ ਸਾਰੇ ਹਸਪਤਾਲ ਲੱਭਦਾ ਰਿਹਾ। 12 1 ਵਜੇ 2 ਵਜੇ ਮੈਂ ਉੱਥੋਂ ਸਿਵਲ ਹਸਪਤਾਲ ਤੋਂ ਆਇਆ ਲੱਭ ਕੇ ਵੀ ਕਿੱਥੇ ਦਾਖਲ ਆ।
ਜੀ।
ਮੰਮੀ ਨੂੰ ਫੋਨ ਆਇਆ ਉਹਨਾਂ ਦਾ, ਉਹ ਕਹਿੰਦਾ ਵੀ ਤੁਸੀਂ ਜੋ ਕਾਰਵਾਈ ਕਰਨੀ ਕਰ ਲਓ, ਜੋ ਹੋਣਾ ਸੀ ਕੁੜੀ ਦਾ ਅਸੀਂ ਕਰਤਾ।
ਨਹੀਂ ਹੋਇਆ ਕੀ, ਕਿੱਦਾਂ ਫਿਰ ਡੈਥ ਕਿੱਦਾਂ ਹੋਈ?
ਡੈਥ ਪਤਾ ਨਹੀਂ ਲੱਗਿਆ ਡੈਥ ਕਿੱਦਾਂ ਹੋਈ ਆ ਕਿੱਦਾਂ ਨਹੀਂ, ਕਿਉਂਕਿ ਲਾਇਆ ਸੀ ਵੀ ਸਾਡੀ ਕੁੜੀ ਕਿੱਥੇ ਆ, ਉਹ ਕਹਿੰਦਾ ਡੀਐਮਸੀ ਦਾਖਲ ਆ।
ਜੀ।
ਅਸੀਂ ਡੀਐਮਸੀ ਗਏ ਆ, ਮੈਂ ਡੀਐਮਸੀ ਗਿਆ, ਉੱਥੇ ਪੁੱਛਿਆ, ਉਹ ਕਹਿੰਦੇ ਜੀ ਕੁੜੀ 1 ਵਜੇ ਦੀ ਮੌਤ ਹੋਈ ਆ, ਜਿਹੜਾ ਇਹਦਾ ਘਰ ਵਾਲਾ ਸੀ ਨਾਲ ਆਏ ਸੀ ਉਹ ਸਾਰੇ ਫਰਾਰ ਆ।
ਨਹੀਂ, ਜਦੋਂ ਤੁਸੀਂ ਡਾਕਟਰ ਨੂੰ ਪੁੱਛਿਆ, ਡਾਕਟਰ ਨੇ ਦੱਸਿਆ ਹੋਣਾ ਕਿ ਕਿਹੜੀ ਚੀਜ਼ ਨਾਲ ਮੌਤ ਹੋਈ ਹੈ, ਕਾਰਨ ਕੀ ਹੈ?
ਨਹੀਂ, ਉਹ ਕਰ ਇਹਨਾਂ ਦੀ ਜਿਹੜੇ ਨਾਲ ਰਿਲੇਸ਼ਨ ਸੀਗੇ ਉਹਦੇ ਨਾਲ, ਨਵਤੇਜ ਤੇ ਉਹਦੀ ਮਾਂ ਦੇ ਤੇ ਇੱਕ ਉਹਦੇ ਭਰਾ ਦੇ, ਵੱਡਾ ਭਰਾ, ਹਾਂ, ਕੁੜੀ ਚਰਨਜੀਤ, ਚਾਰਾਂ ਦੇ ਕਰਵਾਉਣਾ ਜੀ।
ਅੱਛਾ ਜੀ। ਜੀ। ਵੱਡਾ ਅੱਛਾ ਜੀ। ਤੇ ਫੜਿਆ ਕਿਸੇ ਨੂੰ?
ਨਹੀਂ ਜੀ, ਫੜਿਆ ਨਹੀਂ ਜੀ।
ਫੜਿਆ ਕਿਸੇ ਨੂੰ ਨਹੀਂ ਗਏ। ਮੇਰੇ ਭਾਂਜੇ ਨੂੰ ਨਾਲ ਲੈ ਗਏ ਸੀ ਆਪਣੇ, ਤੇ ਜਦੋਂ ਪੁਲਿਸ ਨੂੰ ਅਸੀਂ ਕਿਹਾ ਵੀ, ਪੁਲਿਸ ਕਹਿੰਦੀ ਤੁਸੀਂ ਪੋਸਟਮਾਰਟਮ ਕਰਕੇ ਇਹਨਾਂ ਦਾ ਸੰਸਕਾਰ ਕਰ ਦਿਓ।
ਜੀ।
ਅਸੀਂ ਕਿਹਾ ਸੰਸਕਾਰ ਤਾਂ ਹੀ ਕਰਾਂਗੇ ਜੇ ਮੁੰਡਾ ਆਊਗਾ, ਉਹਦੀ ਮਾਂ ਦਾ ਸੰਸਕਾਰ, ਮੁੰਡਾ ਆਊਗਾ ਤਾਂ ਹੀ ਸੰਸਕਾਰ ਹੋਊਗਾ।
ਮੁੰਡੇ ਨੂੰ ਫੜੋਗੇ?
ਤੇ ਮੁੰਡੇ ਨੂੰ 2 ਘੰਟੇ ਦੇ ਵਿੱਚ ਇੱਥੇ ਛੱਡ ਗਏ। ਥਾਣੇਦਾਰ ਸਾਹਿਬ ਆਪ ਬਾਹਰ ਗਏ ਨੇ, ਮੁੰਡੇ ਨੂੰ ਲੈ ਕੇ ਆਏ ਨੇ, ਸਾਨੂੰ ਦੱਸਿਆ ਨਹੀਂ ਵੀ ਉਹ ਬਾਹਰ ਮੁੰਡੇ ਨੂੰ ਅਸੀਂ ਲੈ ਕੇ ਆ ਰਹੇ ਹਾਂ।
ਹੂੰ। ਤੇ ਜਿਹੜੇ ਤੁਹਾਡੇ ਰਿਸ਼ਤੇ ਜੀਜਾ ਲੱਗਦੇ ਆ, ਉਹ ਕੰਮ ਕੀ ਕਰਦੇ?
Property dealer.
Property dealer.
ਹਾਂਜੀ,
ਤੇ ਰਹਿੰਦੇ ਪੋਲਿਟਿਕਸ ਆ, ਪੋਲੀਟੀਕਲ ਬੰਦੇ?
ਪੋਲਿਟਿਕਸ ਵੀ ਵਿੱਚ ਹੀ ਹੱਥ ਪੈਰ ਮਾਰਦੇ ਰਹਿੰਦੇ ਸੀ। ਵੈਸੇ ਤਾਂ ਪ੍ਰਾਪਰਟੀ ਡੀਲਰ ਦਾ ਸੀਗਾ ਉਹਨਾਂ ਦਾ, ਉਹਨਾਂ ਹਰੇਕ ਪਾਰਟੀ 'ਚ ਹੱਥ ਮਾਰੇ, ਕੋਈ ਇਹ ਪਾਰਟੀ ਨਹੀਂ, ਜਿੰਨੀਆਂ ਪਾਰਟੀਆਂ ਹਰੇਕ 'ਚ ਉਹਨਾਂ ਨੇ ਪੈਰ ਫਸਾਏ ਨੇ।
ਕਿਹੜੀ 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 ਪਾਰਟੀ ਦੇ?
ਇੱਥੇ ਬਾਬਾ ਦੀਪ ਸਿੰਘ 3 ਨੰਬਰ ਹੱਕ NGO ਸੀ ਉਹਨਾਂ ਦਾ, ਹੱਕ ਸੱਚ ਸੇਵਾ ਨਾਂ ਦੀ।
ਹਾਂ, ਅੱਛਾ ਜੀ।
ਹਾਂਜੀ, ਤੇ ਜੇ
ਨਹੀਂ ਲੱਗਦਾ ਕਿ ਪੋਲੀਟੀਕਲ ਪ੍ਰੈਸ਼ਰ ਹੈ ਤਾਂ ਕਿ ਤਾਂ ਨਹੀਂ ਕੁਝ ਫੜਿਆ ਨਹੀਂ ਜਾ ਰਿਹਾ?
ਨਹੀਂ ਹੁਣ ਦੇਖੋ, ਜੇ ਅਗਰ ਜੇ ਉਹ ਬੱਚੇ ਨੂੰ ਬੁਲਾ ਸਕਦੇ ਆ ਨਾ ਸੰਸਕਾਰ ਕਰਨ ਵਾਸਤੇ, ਉਹਨਾਂ ਨੂੰ ਫੜ ਵੀ ਸਕਦੇ ਆ।
ਪੋਲੀਟੀਕਲ ਪ੍ਰੈਸ਼ਰ ਹੀ ਆ ਜੀ, ਪੈਸਾ ਵੀ ਚੜਿਆ।
ਸਾਨੂੰ ਕਹਿੰਦੇ ਆ ਤੁਸੀਂ ਦੱਸੋ ਟਿਕਾਣਾ, ਅਸੀਂ ਕੀ ਦੱਸੀਏ? ਪੁਲਿਸ ਵਾਲੇ ਤੁਸੀਂ ਹੋ ਕਿ ਅਸੀਂ ਥੋੜ੍ਹੀ ਦੱਸਾਂਗੇ।
ਅਸੀਂ ਬਾਹਰੋਂ ਆ, ਸਾਨੂੰ ਕੀ ਪਤਾ।
ਅਸੀਂ ਟਿਕਾਣੇ ਦੱਸਦੇ ਵੀ ਇੱਥੇ ਉਹਨਾਂ ਦਾ ਭਰਾ ਵੱਡਾ ਬਹਿੰਦਾ, ਨਹੀਂ ਸੰਸਕਾਰ ਨਹੀਂ ਹੋਊਗਾ
ਹੁਣ ਤੁਸੀਂ
ਹਾਂ,
ਜੀ ਉਹਨਾਂ 'ਚ।
ਠੀਕ ਹੈ।
ਠੀਕ ਹੈ ਨਾ।
ਬਾੜੇਵਾਲ ਰੋਡ
ਇਹਨਾਂ ਬਾੜੇਵਾਲ ਰੋਡ ਤੇ ਇਹਨਾਂ ਦੀ ਦੁਕਾਨ ਆ ਨਵਤੇਜ ਮੈਡੀਕੋਸ ਦੇ ਨਾਂ ਤੇ, ਇੱਕ ਇਹਨਾਂ ਦੀ ਦੁਕਾਨ ਆ ਮੋਬਾਈਲਾਂ ਦੀ,
ਨਵਤੇਜ ਮੈਡੀਕਲ,
ਅੱਛਾ ਜੀ।
ਲਾਡੀ ਟੈਲੀਕਾਮ, ਉਹ ਵੱਡਾ ਭਰਾ ਉਹਨਾਂ ਦਾ ਬਹਿੰਦਾ, ਉਹੀ ਸਪੋਰਟ ਕਰਦਾ ਇਹਨਾਂ ਨੂੰ, ਸਾਰਾ ਕੁਝ ਉਹੀ ਕਰਦਾ ਜੀ।
ਉਹ ਵੱਡੇ ਭਰਾ ਲਾਡੀ ਦੇ ਨਾਂ ਦੀ।
ਅਸੀਂ ਇਹਨਾਂ ਨੂੰ ਉੱਥੇ ਰੇਡ ਵੀ ਲੈ ਕੇ ਵੀ ਗਏ ਸੀ ਰੇਡ ਮਾਰਨ ਵਾਸਤੇ, ਉਹਨਾਂ ਦਾ ਉੱਥੇ ਮੁੰਡਾ ਬੈਠਾ ਸੀਗਾ, ਨਾ ਹੀ ਇਹਨਾਂ ਨੇ ਉੱਥੇ ਇਹਨਾਂ ਨੇ ਕੋਈ ਉਹਨਾਂ ਨੂੰ ਫੜ ਕੇ ਲਿਆਂਦਾ ਨਾ ਕੁਛ, ਉੱਥੋਂ ਫਿਰ ਵਾਪਸ ਆ ਗਏ। ਕਹਿੰਦੇ ਤੁਸੀਂ ਟਿਕਾਣਾ ਦੱਸੋ, ਮੈਂ ਟਿਕਾਣਾ ਦੱਸਤਾ, ਦੁਕਾਨ ਵੀ ਦੱਸਤੀ, ਹੋਰ ਇਹ ਤੋਂ ਬਾਅਦ ਕੀ ਟਿਕਾਣਾ ਦੱਸੀਏ? ਸਾਰਾ ਕੁਝ ਤੁਹਾਡੇ ਕੋਲ ਹੈਗਾ। ਆਉਣ ਜਾਣ ਦਾ ਬਹਾਨੇ ਲਾਈ ਜਾਂਦੇ, ਸੰਸਕਾਰ ਕਰ ਦਿਓ। ਕੱਲ੍ਹ ਅਸੀਂ ਪੋਸਟਮਾਰਟਮ ਤੇ ਗਏ ਆ, ਥਾਣੇਦਾਰ ਸਾਹਿਬ ਕਹਿੰਦੇ ਤੁਸੀਂ ਸੰਸਕਾਰ ਕਰ ਦਿਓ। ਸੰਸਕਾਰ ਕਿਵੇਂ ਕਰ ਦਈਏ ਅਸੀਂ? ਜਿੰਨਾ ਚਿਰ ਤੁਸੀਂ ਕਹਿੰਦੇ ਸੰਸਕਾਰ ਕਰ ਦਿਓ, ਤੁਹਾਡਾ ਤਾਂ ਕੀ ਰੌਲਾ ਚੱਲੀ ਜਾਂਦਾ।
ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਸੰਸਕਾਰ ਨਹੀਂ,
ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਤੁਸੀਂ ਫੜਦੇ ਨਹੀਂ ਬੰਦੇ ਨੂੰ, ਸੰਸਕਾਰ ਕਿਵੇਂ ਕਰ ਦਈਏ?
ਮਤਲਬ ਤੁਹਾਨੂੰ ਇਹ ਹੈ ਕਿ ਜੇ ਅਸੀਂ ਲੜਕੀ ਦਾ ਸੰਸਕਾਰ ਕਰਤਾ, ਇਹਨਾਂ ਨੇ ਕੋਈ ਬੰਦਾ ਨਹੀਂ ਫੜਨਾ।
ਹਾਂ, ਹਾਂਜੀ, ਕੋਈ ਕਾਰਵਾਈ ਨਹੀਂ ਹੋਣੀ ਜੀ।
ਕਾਰਵਾਈ ਨਹੀਂ ਹੋਣੀ।
ਕੁੜੀ ਸਾਡੀ ਮਾਰਤੀ ਹੈਗੀ ਹੈ, ਸਾਨੂੰ ਉਹਦਾ ਦੁੱਖ ਆ ਨਹੀਂ ਸਾਡੇ।
ਮਤਲਬ ਤੁਸੀਂ ਚਾਹੁੰਦੇ ਹੋ ਕਿ ਪਹਿਲੇ ਬੰਦੇ ਫੜਨ।
ਹਾਂਜੀ, ਬੰਦੇ ਫੜਨ, ਬੰਦੇ ਨਹੀਂ ਫੜਦੇ ਹੈਗੇ। ਅਸੀਂ ਕਰੀ ਜਾਂਦੇ ਕਰੀ ਜਾਂਦੇ, ਸਾਨੂੰ ਨਹੀਂ ਪਤਾ ਕੀ ਕਰੀ ਜਾਂਦੇ।
ਇਹਦੇ 'ਚ ਤੁਸੀਂ ਮੇਨ, ਹਾਂਜੀ ਜੀ ਜੀ
ਚਰਨਜੀਤ ਕੌਰ ਕੋਈ ਪਹਿਲੀ ਲੜਕੀ ਨਹੀਂ ਹੈਗੀ। 2017 ਦੇ ਵਿੱਚ ਮੈਂ ਵੀ ਨੌਕਰੀ ਦੇ ਚੱਲਦੇ ਇਹਨਾਂ ਕੋਲ ਆਈ ਸੀਗੀ। ਇਹਨਾਂ ਦੇ ਜਿਹੜੇ ਨਵਤੇਜ ਹੈਗਾ, ਉਹਨਾਂ ਕੋਲ ਨੌਕਰੀ ਸੀ। ਤਦ ਤੋਂ ਹੀ ਮੈਂ ਦੇਖਦੀ ਆ ਰਹੀ ਹੈਗੀ ਆ ਕਿ ਇਹਨਾਂ ਦੇ ਅਲੱਗ-ਅਲੱਗ ਕੁੜੀਆਂ ਦੇ ਨਾਲ ਆਫਿਸ ਦੇ ਵਿੱਚ ਜਿਹੜੇ ਇਹਨਾਂ ਦੇ ਕੰਮਕਾਰ ਕਰਦੀਆਂ ਹੈਗੀਆਂ, ਬਾਹਰ ਵੀ ਨਜਾਇਜ਼ ਸੰਬੰਧ ਸ਼ੁਰੂ ਤੋਂ ਹੀ ਰਹੇ ਹੈਗੇ ਆ। ਔਰ ਇਸ ਚੀਜ਼ ਤੇ ਚੱਲਦੇ ਦੀਦੀ ਹਮੇਸ਼ਾ ਤੋਂ ਹੀ ਪਰੇਸ਼ਾਨ ਰਹਿੰਦੀ ਸੀਗੀ, ਹਮੇਸ਼ਾ ਤੋਂ ਹੀ। ਮੈਂ ਕਾਫੀ ਜਦੋਂ ਮੈਂ ਉਹਨਾਂ ਦੇ ਕੋਲ 2 ਮਹੀਨੇ ਹੀ ਨੌਕਰੀ ਕੀਤੀ ਹੈਗੀ ਆ, ਉਹਨਾਂ ਨੇ ਮੈਨੂੰ ਕੋਈ ਤਨਖਾਹ ਨਹੀਂ ਦਿੱਤੀ, ਸੈਲਰੀ ਨਹੀਂ ਦਿੱਤੀ। ਮੈਂ ਆਖਦੀ ਰਹਿ ਗਈ ਕਿ ਤੁਸੀਂ ਮੈਨੂੰ ਕਿਸ ਬਿਹਾਫ ਤੇ ਬੁਲਾਇਆ ਸੀਗਾ ਦਿੱਲੀ ਤੋਂ? ਮੈਂ ਸਪੈਸ਼ਲੀ ਦਿੱਲੀ ਤੋਂ ਇੱਥੇ ਮੈਂ ਕੰਮ ਕਰਨ ਆਈ ਸੀਗੀ। ਤੇ ਸਭ ਤੋਂ ਵੱਡੀ ਗੱਲ ਮੈਂ ਦੇਖਿਆ ਉਸ ਇਨਸਾਨ ਦਾ, ਨਵਤੇਜ ਦਾ ਕਰੈਕਟਰ ਸ਼ੁਰੂ ਤੋਂ ਹੀ ਗੰਦਾ ਰਿਹਾ ਹੈ। ਉਹ ਸ਼ੁਰੂ ਤੋਂ ਹੀ ਦੂਜੀ ਔਰਤਾਂ ਦੇ ਉੱਤੇ ਭੈੜੀ ਨਜ਼ਰ ਰੱਖਦਾ ਹੈਗਾ ਔਰ ਗਲਤ ਗਲਤ ਕੰਮ ਕਰਕੇ, ਊਟ ਪਟਾਂਗ ਚੱਕਰ ਚਲਾ ਕੇ, ਠੀਕ ਹੈ, ਹੋਰ ਆਪਣੀ ਵਾਈਫ ਨੂੰ ਦਬਾ ਕੇ ਰੱਖਦਾ ਸੀਗਾ, ਜਿਹਦੇ ਵਿੱਚ ਸੱਸ ਉਹਦਾ ਬਹੁਤ ਸਾਥ ਦਿੰਦੀ ਸੀਗੀ। ਤੇ ਦੀਦੀ ਦੀ ਸੱਸ ਹੈ, ਉਹ ਬਹੁਤ ਸਾਥ ਦਿੰਦੀ ਸੀਗੀ, ਪਰਮਜੀਤ ਕੌਰ। ਪਰਮਜੀਤ ਕੌਰ ਸੱਸ ਦਾ ਨਾਮ ਹੈਗਾ, ਉਹ ਬਹੁਤ ਸਾਥ ਦਿੰਦੀ ਸੀਗੀ ਉਹਦੇ। ਜਦੋਂ ਬਿਮਾਰ ਸੀਗੀ, ਦੀਦੀ ਨੇ ਉਹਦਾ ਹਗਣਾ ਮੂਤਣਾ, ਲੈਟਰਿਨ ਬਾਥਰੂਮ ਤੱਕ ਵੀ ਬੈੱਡ ਤੇ ਚੁੱਕੀ ਹੈਗੀ ਹੈ। ਔਰ ਅੱਜ ਹਾਲਾਤ ਉਹਨੇ ਇਦਾਂ ਦੇ ਕ੍ਰੀਏਟ ਕਰਤੇ ਕਿ ਉਹਨੇ ਸੱਸ ਨੇ ਦੀਦੀ ਨਾਲ ਜਾਦੂ ਟੋਣਾ ਕਰਦੀ ਹੁੰਦੀ ਸੀਗੀ ਦੀਦੀ ਦੇ ਉੱਤੇ। ਦੀਦੀ ਦੇ ਘਰ ਦੇ ਵਿੱਚੋਂ ਕਈ ਵਾਰ ਇਦਾਂ ਦਾ ਸਮਾਨ ਪਾਇਆ ਗਿਆ ਹੈਗਾ ਜੋ ਕਿ ਉਹਦੀ ਸੱਸ ਰੱਖਦੀ ਸੀਗੀ, ਊਟ ਪਟਾਂਗ ਜਾਦੂ ਟੋਣਾ ਕਰਕੇ ਕਈ ਤਰੀਕੇ ਦਾ ਰਾਸ਼ਨ ਪਾਣੀ ਖੁਣੋਂ ਦੀਦੀ ਮਜਬੂਰ ਹੋ ਗਈ ਸੀਗੀ।
ਆ ਕੁੜੀ ਦਾ ਬਿਆਨ
ਔਰ ਇਸ ਟਾਈਮ ਜੋ ਐਟ ਪ੍ਰੈਜ਼ੈਂਟ ਕੰਮ ਕਰ ਰਹੀ ਹੈਗੀ ਹੈ, ਹਾਂ, ਕਿਰਨ ਉਹਨੂੰ ਕਹਿੰਦੇ ਹੈਗੇ, ਸ਼ਾਰਟ ਨੇਮ ਕਿਰਨ ਹੈਗੀ ਆ, ਉਹਨੇ ਵੀ ਅੱਜ ਆ ਕੇ ਉਹਦੇ ਖਿਲਾਫ ਗਵਾਹੀ ਦਿੱਤੀ ਹੈ ਕਿ ਉਸ ਕਿਸ ਕਰੈਕਟਰ ਦਾ ਬੰਦਾ ਸੀਗਾ। ਪਲੀਜ਼ ਤੁਸੀਂ ਉਹਦੇ ਵੱਲ ਵੀ ਆਓ।
ਇਨਸਾਫ ਮਿਲਿਆ ਨਾ ਉਹਨੂੰ ਨਵਤੇਜ ਸਿੰਘ ਦੇ ਕੋਲੋਂ ਉਹਦੇ ਪਿਆਰ ਦਾ ਇਨਸਾਫ ਮਿਲਿਆ। ਮੈਂ ਇਹ ਚਾਹੁੰਦੀ ਹਾਂ, ਮੈਂ ਨਵਤੇਜ ਸਰ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਸਰ ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ, ਸਾਹਮਣੇ ਆ ਜਾਓ, ਇਹਨਾਂ ਕੋਲੋਂ ਮਾਫੀ ਮੰਗ ਲਓ, ਚਾਹੇ ਇਹਨਾਂ ਦੀ ਧੀ ਗਈ ਆ, ਚਾਹੇ ਕੁਛ ਵੀ ਹੋਇਆ ਵਾ। ਮੈਂ ਨਹੀਂ ਕਹਿੰਦੀ ਕਿ ਨਵਤੇਜ ਸਰ ਦਾ ਕਸੂਰ ਆ। ਨਵਤੇਜ ਨੇ ਸਭ ਕੁਝ ਠੀਕ ਕਰਨਾ ਚਾਹਿਆ ਸੀ ਕਿ ਸਭ ਕੁਝ ਠੀਕ ਹੋ ਜਾਵੇ। ਉਹਨੇ ਮੈਨੂੰ ਵੀ ਕਿਹਾ ਸੀ, ਕਿਰਨ ਆਪਾਂ ਸਭ ਕੁਝ ਠੀਕ ਕਰਾਂਗੇ। ਮੈਂ ਪੂਰੀ ਹੈਲਪ ਕੀਤੀ ਸੀ। ਮੈਂ ਕਹਿੰਦੀ ਉਹ ਸਾਹਮਣੇ ਆ ਜਾਣ। ਮੈਨੂੰ ਨਹੀਂ ਲੱਗਦਾ ਕਿ ਨਵਤੇਜ ਦਾ ਇੰਨਾ ਕਸੂਰ ਆ ਜਿੰਨਾ ਕੁ ਚਰਨਜੀਤ ਦਾ ਕਸੂਰ ਆ, ਕਿਉਂਕਿ ਚਰਨਜੀਤ ਦੀ ਵਜ੍ਹਾ ਕਰਕੇ ਹੀ, ਹਾਂ, ਚਰਨਜੀਤ ਨਾ ਚਰਨਜੀਤ ਛੱਡ ਰਹੀ ਸੀ ਉਹਨੂੰ।
ਠੀਕ ਹੈ। ਚਰਨਜੀਤ ਉਹ ਜਿਹੜੀ ਉਹਨਾਂ ਨੇ ਰੱਖੀ ਹੋਈ ਸੀ।
ਦੀਪ ਕਹਿੰਦੀ ਮੈਂ ਮਰਨਾ ਮਨਜ਼ੂਰ ਕਰੂੰਗੀ, ਮੈਂ ਤੇਰੇ ਸਰ ਨੂੰ ਛੱਡ ਨਹੀਂ ਸਕਦੀ, ਮੈਂ ਤੇਰੇ ਸਰ ਤੋਂ ਦੂਰ ਨਹੀਂ ਹੋ ਸਕਦੀ, ਕਿਉਂਕਿ ਉਹਦਾ ਪਿਆਰ ਵੀ ਸੱਚਾ ਸੀ ਜਾਂ ਉਹਦਾ ਕੀ ਸੀ ਮੈਨੂੰ ਕੁਛ ਰੀਲ ਨਹੀਂ ਪਤਾ। ਬਸ ਮੈਨੂੰ ਇਹ ਪਤਾ, ਉਸ ਤੋਂ ਬਾਅਦ ਤੁਸੀਂ ਸਾਰੇ ਪਾਸੇ ਦੀ ਫੁਟੇਜ ਕਢਾ ਲਓ, ਤੁਹਾਨੂੰ ਖੁਦ ਪਤਾ ਲੱਗ ਜੂਗਾ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਆ ਜਾਂ ਬਾਦਲ ਨੂੰ ਡਰਾਇਆ ਧਮਕਾਇਆ ਜਾ ਰਿਹਾ ਵਾ। ਮੇਰੇ ਲਈ ਬਾਦਲ ਜ਼ਰੂਰੀ ਸੀ ਫਰੀਦਕੋਟ ਵਾਲਿਆਂ ਕੋਲ ਛੱਡਣਾ। ਮੈਂ ਸਾਹਮਣੇ ਮੀਡੀਆ ਦੇ ਇਸ ਵਜ੍ਹਾ ਕਰਕੇ ਹੋਈ ਆ ਸਰ। ਜੇ ਤੁਸੀਂ ਮੈਨੂੰ ਪਹਿਲਾਂ ਮਿਲ ਵੀ ਜਾਂਦੇ ਨਾ, ਕਹਿ ਵੀ ਦਿੰਦੇ ਕਿ ਕਿਰਨ ਕਿ ਤੂੰ ਇਦਾਂ ਉਦਾਂ, ਮੈਂ ਫਿਰ ਵੀ ਤੁਹਾਨੂੰ ਇਹ ਕਹਿਣਾ ਸੀ ਇੱਕ ਵਾਰ ਬਾਦਲ ਦੀ ਉਹ ਕਹੋ। ਮੈਂ ਲਾਸਟ ਵਾਰ ਵੀ ਤੁਹਾਨੂੰ ਇਹੀ ਗੱਲ ਕਹੀ ਸੀ, ਬਾਦਲ ਨੂੰ ਸਾਂਭੋ, ਬਾਦਲ ਨੂੰ ਦੱਸ ਦਿਓ ਸੱਚ। ਤੁਸੀਂ ਬਾਦਲ ਨੂੰ ਨਹੀਂ ਦੱਸਿਆ। ਮੈਂ ਸਿਰਫ ਬਾਦਲ ਨੂੰ ਸਾਂਭਣਾ ਜਾ ਰਹੀ ਸੀ।
ਅੱਜ ਫਰੀਦਕੋਟ ਵਾਲਿਆਂ ਕੋਲ ਬਾਦਲ ਹੈਗਾ, ਬਸ ਉਹਦੀ ਲਾਸਟ ਖੁਆਇਸ਼ ਇਹੀ ਸੀ, ਕਿਰਨ ਤੂੰ ਫਰੀਦਕੋਟ ਵਾਲਿਆਂ ਨੂੰ ਬਾਦਲ ਦੇ ਦੇ। ਮੈਂ ਦੇਤਾ। ਜੇ ਕੁਛ ਮੈਂ ਇਹ ਗੱਲ, ਇੱਕ ਮਿੰਟ ਰੁਕ ਜਾਓ। ਜੇ ਕਸੂਰਵਾਰ ਮੈਂ ਹੈਗੀ ਆ, ਮੈਂ ਸਜ਼ਾ ਭੁਗਤਣ ਨੂੰ ਤਿਆਰ ਆ। ਅਗਰ ਮੇਰਾ ਕਸੂਰ ਕੋਈ ਵੀ ਤੁਹਾਨੂੰ ਦਿਖਦਾ, ਤੁਹਾਨੂੰ ਮੇਰੇ ਖਿਲਾਫ ਕੋਈ ਪ੍ਰੂਫ ਦਿਖਦਾ ਜਾਂ ਬਾਦਲ ਨੂੰ ਇਹ ਚੀਜ਼ ਲੱਗਦਾ ਕਿ ਮੈਂ ਕਸੂਰਵਾਰ ਹੈਗੀ ਆ, ਮੈਂ ਸਜ਼ਾ ਭੁਗਤਣ ਨੂੰ ਤਿਆਰ।